ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾ ਰਹੇ ਆ, ਦੌਲਤ ਡੇਅਰੀ ਫਾਰਮ ਚੋਂ ਬਣਾ ਰਹੇ ਆ। ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਬਾਜਾਖਾਨਾ ਰਹਿ ਜਾਂਦਾ। ਚਾਰ ਗਾਵਾਂ ਨੇ ਬਾਈ ਕੋਲੇ, ਚਾਰ ਹੀ ਬਾਈ ਟੌਪ ਦੀਆਂ ਨੇ। ਇੱਕ ਜਰਸੀ ਆ, ਬਿਲਕੁਲ ਤਾਜੀ ਸੂਈ ਆ। ਇਹ ਆ ਗੱਭਣ ਆ ਬਾਈ, ਤਿਆਰੀਆਂ ਚ, ਜਰਸੀ ਟੌਪ ਬਰੀਡ ਤੇ ਵਹਿੜ ਆ ਵੀ ਚੰਗੀ ਆ। ਲੇਵਾ ਲੂਵਾ ਇਹਦਾ ਵੀ ਕਮਾਲ ਆ। ਇੱਕ ਡੱਬੀ ਵਹਿੜ ਆ ਬਹੁਤ ਚੰਗੀ। ਆਓ ਪੁੱਛ ਲੈਨੇ ਆ ਬਾਈ ਤੋਂ ਕੱਲੀ ਕੱਲੀ ਡਿਟੇਲ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਹਿਲਾਂ ਵੀ ਵੀਡੀਓ ਪਾਈਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਵਧੀਆ ਵੀਰੇ, ਵਧੀਆ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਨੇੜੇ ਆਪਾਂ ਨੂੰ ਬਾਜਾਖਾਨਾ।
ਨੇੜੇ ਬਾਜਾਖਾਨਾ ਵੀਰੇ, ਇੱਧਰੋਂ ਕੋਟਕਪੂਰਾ ਦਸ ਕਿਲੋਮੀਟਰ ਅੱਗੇ ਆਪਣੇ ਤੋਂ।
ਬਹੁਤ ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਰਹੇ ਟੌਪ ਦੀ, ਕਿਹੜਾ ਸੂਆ ਸੂਈ ਆ?
ਹਾਂਜੀ ਵੀਰੇ, ਰੀਜਨਲ ਦੂਜਾ ਸੂਆ ਸੂਈ ਹੈ ਇਹ।
ਠੀਕ ਆ,
ਇਹ ਰਾਤੀ ਸੂਈ ਸੀਗੀ ਵੀਰੇ ਗਿਆਰਾਂ ਕੁ ਵਜੇ।
ਠੀਕ ਆ,
ਹਾਂ, ਤੜਕੇ ਆਪਾਂ ਵੀਰੇ ਪੰਜ ਛੇ ਕਿਲੋ ਬੋਲਾ ਚੋਤਾ ਇਹਦਾ।
ਠੀਕ ਆ।
ਮਗਰ ਵੀਰੇ ਵੱਛੀ ਨੂੰ ਨੇ ਜਨਮ ਦਿੱਤਾ ਹੈਗਾ।
ਵੱਛੀ ਆ, ਵੱਛੀ ਬੜੀ ਚੰਗੀ ਹੈ ਨਾ।
ਹਾਂ, ਵੱਛੀ ਮਗਰ ਆ ਵੀਰੇ। ਹਾਂ ਹਾਂਜੀ ਹਾਂਜੀ, ਵੱਛੀ ਚੰਗੀ ਹੈ ਵੀਰੇ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਵੇਖੋ, ਵੱਛੀ ਕੁਆਲਿਟੀ ਵਾਲੀ ਆ।
ਹਾਂ, ਜੇਰ ਜੂਨ ਕੰਪਲੀਟ ਪੈ ਗਈ ਵੀਰੇ।
ਠੀਕ ਹੈ, ਜੇਰ ਪੈ ਗਈ ਵੀਰੇ? ਠੀਕ ਆ।
ਹਾਂ,
ਆਰਡਰ ਬੜਾ ਕਮਾਲ ਦਾ ਤਿਆਰ ਕਰਿਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਹੋਊਗੀ ਵੀਰੇ ਚਵਾਈ ਆਪਣੀ, ਕਿਹੜੇ ਮਰਜ਼ੀ ਪਸ਼ੂ ਦੀ।
ਇੱਕ ਨੰਬਰ ਚਵਾਈ ਆ।
ਹਾਂ,
ਥਣ ਦੇਖੋ ਮੁੱਠੀ ਵਾਲਾ, ਲੇਵਾ ਵੀ ਕਮਾਲ, ਮੂਹਰੋਂ ਵੀ
ਬਹੁਤ ਜ਼ਿਆਦਾ ਤਿਆਰ ਹੋਈ ਸੀ ਵੈੜ ਵੀਰੇ, ਉਹਦਾ ਚੋਤੀ ਆਪਾਂ।
ਠੀਕ ਆ, ਗਾੜੀ ਗੂੜੀ ਵੀ ਚੰਗੀ ਆ ਕਰਮ ਵਾਲੀ ਦੀ ਹਨਾ।
ਹਾਂ ਹਾਂ,
ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ ਗਈ। ਕੱਦ ਵਿੱਡ ਠੀਕ ਆ, ਕਲਰ ਬਹੁਤ ਚੰਗਾ, ਡਿਮਾਂਡ ਬਹੁਤ ਜ਼ਿਆਦੇ ਆ। ਤੇ ਬੱਚਾ ਮਗਰ ਵੱਛੀ, ਵੱਡੀ ਗੱਲ, ਦੋ ਨਗ ਮਿਲ ਜਾਣੇ, ਕਿਉਂ ਵੱਛੀ ਨੇ ਵੀ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋਣਾ। ਫੇਸ ਦੇਖੋ, ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ, ਲਾਲ ਕਲਰ। ਤੋਰਾ ਤਾਰਾ ਚੈੱਕ ਕਰੋ ਬੈਠਦਾ ਬਈ, ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ ਬਾਈ।
ਆਇਆ ਬੱਤੇ,
ਬਾਕੀ ਬਾਈ ਕਹਿੰਦਾ ਮੈਂ ਬੌਲਾ ਇਹਦੇ ਚੋਂ ਕੱਢ ਲਿਆ, ਆਰਡਰ ਇਹਨੇ ਹੋਰ ਵੀ ਸੋਹਣਾ ਤਿਆਰ ਕਰਿਆ ਸੀ।
ਆਇਆ ਬੱਤੇ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀਰੇ ਵੀਹ ਕਿਲੋ ਬੰਦਾ ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰੇ।
ਠੀਕ ਹੈ ਬਾਈ, ਹੂੰ ਦੁੱਧ ਚੰਗਾ ਪਰ ਤੋਰਾ ਤਾਰਾ ਕਮਾਲ, ਤੋਰਾ ਹੀ ਦੱਸਦਾ ਬਈ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਿਆ ਲੈ।
ਹਾਂ, ਇਹਦਾ ਵੀਰੇ ਜਦੋਂ ਸੂਈ ਸੀ ਨਾ ਵੀਰੇ, ਤੁਰਨਾ ਔਖਾ ਸੀ ਵੈੜ ਨੂੰ ਵੀਰੇ, ਬਹੁਤ ਜ਼ਿਆਦਾ ਤਿਆਰੀ ਹੋਈ ਸੀ ਵੈੜ ਦੀ।
ਅੱਛਾ ਠੀਕ ਹੈ ਵੀਰੇ, ਤੇ ਮੁੱਲ ਕੀ ਆ ਭਰਾ ਇਹਦਾ?
ਹਾਂ, ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ ਵੀਰੇ, ਮਾਨਤਨ ਹੋ ਜੂਗਾ ਵੀਰੇ।
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਪੈਂਹਠ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਕਮਾਲ ਹੋ ਬਾਈ, ਫੇਸ ਦਿਖਾ ਦਈਏ, ਫੇਸ ਬੜਾ ਚੰਗਾ ਕਰਮ ਵਾਲੀ।
ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵੈੜ ਆ
ਬੋਦੀ ਵਾਦੀ ਵੇਖੋ ਬਈ ਲੈ, ਹਾਂ ਸਨੱਖ ਪੁਣਾ ਬਹੁਤ ਚੰਗਾ ਗਾ। ਬਾਕੀ ਤੋਰਾ ਤਾਰਾ ਵੀ ਚੰਗਾ ਬੈਠਦਾ। ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਸੂਈ ਸਵਾਈ।
ਚਵਾਈ ਦੀ ਭੂਰ ਛਿੱਟੇ ਦੀ ਵੀਰੇ ਫੁੱਲ ਗਾਰੰਟੀ ਹੋਏਗੀ।
ਠੀਕ ਹੈ ਬਾਈ,
ਹਾਂ,
ਮੁੱਲ ਜਮਾ ਜਾਇਜ਼ ਆ ਬਾਈ ਪੈਂਹਠ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਬੱਚਾ ਹੀ ਮਗਰ ਵੱਛੀ ਆ, ਫੇਸ ਜ਼ਰੂਰ ਦਿਖਾਵਾਂਗੇ ਬਾਈ ਨੇੜੇ ਤੋਂ, ਥੋੜਾ ਜਿਹਾ ਉੱਥੋਂ ਜੱਗ ਗਈ ਭੱਜਿਆ ਹੀ। ਫੇਸ ਦੇਖੋ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬਾਈ ਜਿਹੜਾ ਬੈੜ ਦੇ ਵਿੱਚ ਬਹੁਤ ਆ।
ਰੀਜਨਲ ਵੀਰੇ ਪੰਜਾਬ ਦੀਆਂ ਜਰਸੀਆਂ ਵੀਰੇ ਇਹ।
ਠੀਕ ਆ, ਹੂੰ ਓਰੀਜਨਲ ਬਾਈ ਕਹਿੰਦਾ ਪੰਜਾਬ ਵਾਲੀ ਜਰਸੀ ਆ।
ਹਾਂ,
ਬਰੀਡ ਵਾਈਜ਼ ਬਹੁਤ ਚੰਗੀ ਆ, ਵੱਛੀ ਵੀ ਮਗਰ ਕੁਆਲਿਟੀ ਵਾਲੀ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਬਾਈ?
ਦੂਜਾ ਸੂਆ ਸੂੰਦੀ ਆ ਵੀਰੇ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਵੀਰੇ ਇਹਦੇ ਬਈ ਤਰੀਕ ਮੁਤਾਬਕ ਤਾਂ ਅਜੇ ਹਫਤਾ ਪਿਆ।
ਅੱਛਾ,
ਹਾਂ, ਬਾਕੀ ਵੀਰੇ ਬੱਚਾ ਤਾਂ ਬਣੀ ਹੁਣੀ ਦੇ ਦੇ, ਫੁੱਲ ਤਿਆਰੀ ਆ ਵੀਰੇ ਵੈੜ ਦੀ।
ਫੁੱਲ ਤਿਆਰੀ ਆ ਬੈੜ ਦੀ।
ਪਰ ਵੀਰੇ ਪੁੜਾ ਪੜਾ ਇਹ ਬੱਚੀ ਨੇ ਨਮਾਇਆ ਨਹੀਂ ਕਿਸੇ ਪਾਸੋਂ ਵੀ, ਪੂਰੀ ਤਿਆਰ ਹੋ ਕੇ ਬੱਚੀ ਸੂਗੀ ਵੀਰੇ।
ਹਾਂ, ਹੂੰ ਟਾਈਮ ਬਾਈ ਦੱਸਦਾ ਪਿਆ ਗਾ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਬਾਈ, ਮੈਂ ਕਹਿੰਦਾ ਪੰਡਾਂ ਹੀ ਬੰਨ ਦੇਣੀਆਂ। ਵੈਸੇ ਪੰਡ ਤਾਂ ਹੁਣ ਵੀ ਬੰਨੀ ਬੈਠੀ ਆ ਤੇ ਹਾਂ, ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ।
ਬਾਈ ਕਹਿਣ ਦੀ ਲੋੜ ਹੀ ਨਹੀਂ ਪੈਣੀ ਵੀਰੇ, ਬੱਚੀ ਇੰਨੀ ਕੁ ਤਿਆਰ ਆ ਜਿਆਦੀ।
ਫੇਸ ਬੜਾ ਪਿਆਰਾ ਦੇਖੋ, ਦੇਖੋ ਬਾਈ ਜਰਸੀ ਅੱਖ ਅੱਖ ਦੇਖੋ, ਟੋਆ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ।
ਬੂਥੀ ਤਾਂ ਬਈ ਬਾਹਲੀ ਚੰਗੀ ਹੈ ਵੀਰੇ, ਕੌਲੀ 'ਚ ਪਾਣੀ ਪਿਆਉਣ ਵਾਲੀ ਹੈ ਵੀਰੇ ਬੱਚੀ,
ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਤਿਆਰੀ ਬਹੁਤ ਚੰਗੀ ਆ ਬੈਡ ਦੀ, ਜਿੰਨੀ ਕਹਿ ਦੋ ਉਨੀ ਚੰਗੀ ਤਿਆਰੀ ਆ। ਆਰਡਰ ਕਮਾਲ ਦਾ ਬਾਈ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਬਾਈ ਦੱਸਦਾ ਵੀ ਤਰੀਕ ਦੇ ਮੁਤਾਬਕ ਹਜੇ ਦਾ ਹਫਤਾ ਪਿਆ, ਹਫਤੇ ਨੂੰ ਤਾਂ ਇਹਨੇ ਆਰਡਰ ਦੀ ਕੁਆਲਿਟੀ ਆ ਬਈ ਸਿਰੇ ਤੇ ਮਾਰਨੀ ਆ।
ਬਹੁਤ ਜ਼ਿਆਦਾ ਤਿਆਰ ਹੋਊਗੀ ਵੀਰੇ ਵੈੜ, ਜਿੰਨੀ ਕੁ ਉਮੀਦ ਆ ਨਾ ਆਪਾਂ ਨੂੰ ਵੈੜ ਨੇ।
ਹੂੰ ਤੇ ਵੈਸੇ ਕੀ ਕੀ ਰਿਕਾਰਡ ਆ ਦੁੱਧ?
ਬਾਕੀ ਮਣ ਮੁਣ ਲਾਇਆ ਵਾ ਵੀਰੇ ਆਪਣੇ ਕੋਲੇ ਵੈੜ ਨੇ ਵਧੀਆ।
ਠੀਕ ਆ, ਕੀ ਰਿਕਾਰਡ ਆ ਵੈਸੇ ਦੁੱਧ ਦਾ?
ਹਾਂ ਵੀਰੇ, ਕਹਿਣ ਨੂੰ ਵੀਰੇ ਤੀਹ ਕਿਲੋ ਵੀ ਕਹਿ ਦਈਏ ਤਾਂ ਵੀ ਗਵਾਹੀ ਭਰੂਗੀ ਵੀਰੇ ਵੈੜ, ਪਰ ਵੀਹ ਕਿਲੋ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਲੇ ਵੀਰੇ।
ਹੂੰ ਠੀਕ ਆ,
ਹਾਂ, ਬਾਕੀ ਆਪਣੋ ਆਪਣੀ ਸੇਵਾ ਤੇ ਡਿਪੈਂਡ ਆ ਬਾਈ।
ਸਹੀ ਗੱਲ ਆ ਬਾਈ।
ਹਾਂ,
ਹਵਾਨੇ ਦੇ ਹਿਸਾਬ ਨਾਲ ਬਾਈ ਕਹਿੰਦਾ ਇਹਨੂੰ ਵੀਹ ਲੀਟਰ ਕੋਈ ਵਾਲਾ ਨਹੀਂ, ਤੇ ਬਾਕੀ ਬਾਈ ਸੇਵਾ ਤੇ ਡਿਪੈਂਡ ਆ।
ਕੋਈ ਬਾਲਾ ਨਹੀਂ ਵੀਰੇ, ਕੋਈ ਬਾਲਾ ਨਹੀਂ ਗਾ ਵੀਰੇ।
ਸਹੀ ਗੱਲ ਆ। ਰੰਗ ਰੂਪ ਚੰਗਾ, ਕਲਰ ਬਹੁਤ ਚੰਗਾ, ਥਣ ਵੀ ਨੇੜ ਤੋਂ ਚੈੱਕ ਕਰਵਾਵਾਂਗੇ, ਥਣ ਵੀ ਕਰਮ ਵਾਲੀ ਦੇ ਬਹੁਤ ਚੰਗਾ।
ਇੱਕ ਗੱਲ ਆ ਵੀਰੇ, ਆਪਣੀ ਵੈਗੀ ਵੈਗੀ ਵੈੜ ਵੀਰੇ ਨਹੀਂ, ਆਪਾਂ ਤਿਆਰ ਕਰਕੇ ਵੈੜ ਦੀ ਵੀਡੀਓ ਪਾਵਾਂਗੇ।
ਹਾਂਜੀ, ਤਿਆਰ ਬਹੁਤ ਚੰਗੀ ਹੋਣਾ, ਹੋਰ ਵੀ ਲੈ ਠੰਡੀ ਦੇਖੋ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਇਹ।
ਹਾਂ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵੀਰੇ ਵੈੜ ਆ, ਉੱਪਰੋਂ ਵੀਰੇ ਚੌਰਸ ਲੇਵਾ ਸ਼ੁਰੂ ਹੁੰਦਾ ਵੀਰੇ ਵੈੜ ਦਾ। ਬਾਕੀ ਠੰਡੀ ਬਹੁਤ ਆ ਵੀਰੇ ਵੈੜ,
ਲੈ ਹਲੇ ਵੀ ਬਈ ਢਿੱਲਾਂ ਬਹੁਤ ਪਈਆਂ ਨੇ, ਨਾਲੇ ਲੇਵਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਹੈ, ਹਜੇ ਵੀ ਕਰਮ ਵਾਲੀ ਢਿੱਲਾਂ ਦਿਖਾਉਂਦੀ ਹੈ। ਲੈ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂ।
ਹਜੇ ਤਾਂ ਬਹੁਤ ਤਿਆਰ ਹੋਣਾ ਵੀਰੇ ਬੱਚੀ ਨੇ।
ਫੇਸ ਦੇਖੋ ਬਈ, ਇੱਕ ਵਾਰੀ ਫੇਸ ਫੇਰ ਤੋਂ ਦਿਖਾਉਂਦੇ ਆ, ਦੇਖੋ ਕਿਆ ਬਾਤ ਆ, ਫੇਸ ਦੀ ਜਿਹੜੀ ਬਿਊਟੀ ਆ ਨਾ ਕਮਾਲ ਆ।
ਬਸ ਮੇਰਾ
ਬਾਕੀ ਹਾਂ ਬਣੀ ਬੁਣੀ ਬਹੁਤ ਆ ਬਾਈ ਬੈੜ ਹੈਂ।
ਬਿਊਟੀ ਵਾਲੇ ਪਾਸੋਂ ਦਾ ਵੀਰੇ ਇੱਕ ਨੰਬਰ ਹੀ ਆ ਵੀਰੇ। ਬਾਕੀ ਵੀਰੇ ਜੀ ਲਾਇਆ ਵੀਰੇ ਵੈੜ ਨੇ, ਹਜੇ ਦਿਨ ਲੈ ਜੂਗੀ।
ਠੀਕ ਆ।
ਹਾਂ,
ਹੂੰ ਤੇ ਮੁੱਲ ਕੀ ਆ ਭਰਾ ਦਾ ਜਾਇਜ਼ ਆ ਫਿਰ?
ਮੁੱਲ ਵੀਰੇ ਕੰਨ ਨੂੰ ਵੀਰੇ ਲੱਖ ਕਰ ਲਗੇ, ਜਿੰਨਾ ਮਰਜ਼ੀ ਕਰ ਲਗੇ, ਸਿਆਲ ਹੁੰਦਾ ਮਿਲ ਵੀ ਜਾਂਦਾ, ਪਰ ਹੁਣ ਵੀਰੇ ਪਝੱਤਰ ਹਜ਼ਾਰ ਦੀ ਯੈਸ ਤੇ ਨੋ ਹੀ ਮਿਲਣੀ ਹੈ ਵੀਰੇ ਵੈੜ।
ਹੂੰ ਹਾਂਜੀ, ਮੁੱਲ ਕਰਾਉਣਾ ਬਾਈ ਕਹਿੰਦਾ ਲੱਖ ਕਰਾ ਲਓ, ਜੇ ਸਿਆਲ ਦਾ ਟਾਈਮ ਹੁੰਦਾ ਲੱਖ ਬਾਈ ਕਹਿੰਦਾ ਸਹੀ ਗੱਲ ਆ ਮਿਲ ਵੀ ਜਾਂਦਾ, ਪਰ
ਬਾਕੀ ਵੀਰੇ ਜਿਹੜੇ ਬੰਦੇ ਨੇ ਬਰੀਡ ਤਿਆਰ ਕਰਨੀ ਹੈ, ਪੂਰੀ ਵਧੀਆ ਚੀਜ਼ ਆ ਬਾਈ।
ਹੂੰ ਸਹੀ ਗੱਲ ਆ ਬਾਈ। ਪਝੱਤਰ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊ।
ਇੱਕ ਵੀਰੇ ਅਗਲਾ ਕਹਿੰਦਾ ਤੁਸੀਂ ਮੁੱਲ ਕਰਿਆ ਵੀਰੇ, ਮੁੱਲ ਨਹੀਂ ਵੀਰੇ, ਲੈਣ ਦੇਣ ਵਾਲਾ ਮੁੱਲ ਆ ਬਾਈ।
ਠੀਕ ਆ,
ਮੁੱਲ ਵੀਰੇ ਲੱਖ ਹੀ ਕਰਾ ਲਓ ਜਿੰਨਾ ਮਰਜ਼ੀ।
ਠੀਕ ਆ, ਮੁੱਲ ਕਰਾਉਣਾ ਬਾਈ ਕਹਿੰਦਾ ਚਾਹੇ ਲੱਖ ਹੀ ਕਰਾ ਲਓ, ਆਪਾਂ ਲੈਣ ਦੇਣ ਵਾਲਾ ਮੁੱਲ ਹੀ ਰੱਖਿਆ ਪਝੱਤਰ ਹਜ਼ਾਰ ਰੁਪਇਆ।
ਹਾਂ, ਬਾਕੀ ਵੀਰੇ ਜਿਹੜੇ ਬੰਦੇ ਨੇ ਵੇਖਣੀ ਹੈ ਵੀ ਚੀਜ਼ ਆ ਕੇ ਵੇਖੇ ਵੀਰੇ, ਵੈੜ ਐ ਨਹੀਂ ਗੱਲ ਕੋਈ ਵੀ।
ਸਹੀ ਗੱਲ ਆ ਬਾਈ, ਬਰੀਕੀ ਚ ਬਹੁਤ ਆ ਬੈੜ। ਫੇਸ ਦੇਖੋ ਲੈ, ਫੇਸ ਬੜਾ ਪਿਆਰਾ, ਕੱਦ ਵਿੱਡ ਠੀਕ ਆ, ਆਰਡਰ ਬੜਾ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਠੰਡੀ ਸੀਲ ਆ। ਉੱਥੇ ਬਾਈ ਮੌਜ ਨਾਲ ਬਹਿ ਗਿਆ ਸੀ, ਕਿਹਾ ਕਰਮ ਵਾਲੀ ਨੇ ਕੁਛ ਨਹੀਂ, ਹਜੇ ਦਿਨ ਲੈਂਦੀ ਆ, ਕੱਚੀ ਆ, ਆਰਡਰ ਇਦੋਂ ਦੁੱਗਣਾ ਹੋਰ ਤਿਆਰ ਕਰ ਲੂਗੀ। ਮੁੱਲ ਪਝੱਤਰ ਹਜ਼ਾਰ ਰੁਪਏ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਹੂੰ
ਇਹ ਵੀਰੇ ਕਾਫੀ ਜਰਸੀ ਆ ਗਈ ਆਪਣੀ ਵੀਰੇ ਕਾਲੀ।
ਠੀਕ ਆ।
ਹਾਂ, ਇਹਦੀ ਵੀ ਵੀਰੇ ਦਿਨ ਹਜੇ ਵੀਰੇ ਚਾਰ ਪੰਜ ਦਿਨ ਪਏ ਆ ਵੀਰੇ ਵੈੜ ਦੇ।
ਚਾਰ ਤੋਂ ਪੰਜ ਦਿਨ ਲੈਂਦੀ ਆ, ਜਰਸੀ ਆ, ਕਾਫੀ ਕਲਰ, ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ ਕਰਮ ਵਾਲੀ ਦਾ, ਕੱਦ ਵੱਡ ਚੰਗਾ।
ਹਾਂ, ਬਾਕੀ ਤਿਆਰ ਬਹੁਤ ਜ਼ਿਆਦਾ ਹੋਣਾ ਵੀਰੇ ਇਹਨੇ ਵੀ।
ਖੋਲ ਬਈ, ਤੋੜ ਦੋ।
ਖੜਿਓ।
ਬਾਕੀ ਵੱਡੀ ਗੱਲ ਆ, ਗਰਮੀ ਨਹੀਂ ਮੰਨਦੀਆਂ ਬਈ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਬਾਕੀ ਤੋਰਾ ਤਾਰਾ ਦਿਖਾ ਨੇ। ਕੀ ਰਿਕਾਰਡ ਸੀ ਵੈਸੇ ਦੁੱਧ ਦਾ ਬਾਈ?
ਦੁੱਧ ਵੀਰੇ ਵੀਹ ਲੀਟਰ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਲੇ ਵੀਰੇ ਖੁੱਲਾ।
ਠੀਕ ਆ।
ਹਾਂ,
ਹੂੰ ਵੀਹ ਲੀਟਰ ਦਾ ਬਾਈ ਨੇ ਦੱਸਿਆ ਵੀ ਰਿਕਾਰਡ ਚੰਗਾ ਗਾ। ਹਾਂ, ਸਹੀ ਗੱਲ ਆ ਬਾਈ ਦੀ ਗੱਲ ਸਹੀ ਆ, ਸੇਵਾ ਤੇ ਆ ਦੁੱਧ, ਕਹਿਣ ਨਾਲ ਕੁਛ ਨਹੀਂ ਹੁੰਦਾ ਬਈ।
ਸੇਵਾ ਨਾਲ ਦੁੱਧ ਲੈਣਾ ਬਾਈ।
ਆਰਡਰ ਦੇਖੋ, ਆਰਡਰ ਕਮਾਲ, ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਇਹਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ ਬਈ। ਥਣ ਬੜਾ ਚੰਗਾ ਲੱਗਿਆ ਹਨਾ ਵੀਰੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੋਟੀ ਮੋਟੀ ਚਵਾਈ ਆ ਬਾਈ ਕਹਿੰਦਾ।
ਬਹੁਤ ਜ਼ਿਆਦਾ ਚੰਗੀ ਚਵਾਈ ਆ ਵੀਰੇ, ਮੋਟੀ ਮੋਟੀ ਚਵਾਈ ਆ ਵੀਰੇ ਵੈੜ ਦੀ। ਹਾਂ,
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਇਹਦਾ ਵੀਰੇ ਬਾਹਠ ਹਜ਼ਾਰ ਦੀ ਵੈੜ ਦੇਵਾਂਗੇ। ਹਾਂ ਜਾਨਾ ਮਾਣ ਤਾਣ ਜ਼ਰੂਰ ਕਰ ਦਾਂਗੇ ਵੀਰੇ।
ਮਾਨ ਤਾਨ ਹੋ ਜੂ ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਿਆਂਗੇ। ਆਰਡਰ ਮੂਹਰੋਂ ਚੈੱਕ ਕਰਵਾਉਂਦੇ ਬਾਈ, ਗਾੜੀ ਗੂੜੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਲੈ, ਪੂਰੀ ਬਿੱਥੀ ਤੇ ਥਣ, ਤੋਰਾ ਤਾਰਾ ਵੀ ਕਮਾਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਬਈ ਹਜੇ ਲੈ ਬਹੁਤ ਪਈਆਂ।
ਬਹੁਤ ਜ਼ਿਆਦਾ ਤਿਆਰ ਹੋਊਗੀ ਵੀਰੇ ਵੈੜ ਤਾਂ।
ਹੂੰ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਗੀ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ। ਮੁੱਲ ਬਈ ਬਾਹਠ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊ।
ਮੋਟਰ ਠੀਕ ਹੈ,
ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੇਖੋ ਬਈ ਇਹਨੇ ਕਮਾਲ ਦਾ ਤਿਆਰ ਕਰਨਾ। ਲੈ ਬਈ ਠੰਡੀ ਠੁੰਡੀ ਬਹੁਤ ਆ ਨਾ।
ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਬਹੁਤ ਹੈਗੀ।
ਇਹ ਤਾਂ ਬਸ ਆਪਣੇ ਕੈਮਰੇ ਤੋਂ ਡਰਦੀ ਆ। ਬਹੁਤ ਜ਼ਿਆਦਾ ਚੰਗੀ ਆ,
ਹੂੰ ਮੁੱਲ ਬਾਹਠ ਹਜ਼ਾਰ, ਮਾਨ ਤਾਨ ਜ਼ਰੂਰ ਹੋ ਜੂ। ਮੋੜ ਲੈ ਵੀਰੇ। ਲਾਹੂਗੀ ਬਹੁਤ ਆ ਨਾ ਵੀਰੇ, ਜਿਹੜੇ ਹਿਸਾਬ ਨਾਲ ਨਾ ਲੇਵਾ ਨਾ ਤਿਆਰੀ ਆ ਬੈਠ ਦੀ, ਬਹੁਤ ਚੰਗੀ ਤਿਆਰੀ ਆ।
ਬਹੁਤ ਜ਼ਿਆਦਾ ਤਿਆਰ ਹੋਊਗੀ ਵੀਰੇ ਵੈੜ ਨਾ।
ਲੈ ਨੇੜ ਤੋਂ ਚੈੱਕ ਕਰੋ, ਫਾੜੀ ਵਾਲਾ ਲੇਵਾ ਬਣਾਉਣਾ, ਕੋਈ ਟੁੱਟਮਾ ਲੇਵਾ ਨਹੀਂਗਾ, ਬੁੱਕਲ ਜੀ ਵਾਲਾ ਲੇਵਾ ਹੈਗਾ ਬਾਈ।
ਬਾਕੀ ਵੀਰੇ ਫਾੜੀ ਵਾਲਾ ਲੇਵਾ ਬਣਾਉਣਾ ਵੀਰੇ ਵੈੜ ਨੇ। ਉਧਰ ਬਤੇ ਉਧਰੋਂ।
ਹੂੰ ਓਕੇ ਆ ਵੀਰੇ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ?
ਇਹ ਵੀਰੇ ਤੀਜਾ ਸੂਆ ਵੈੜ ਸੂੰਦੀ ਆ ਵੀਰੇ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂ, ਚਾਰ ਪੰਜ ਦਿਨ ਲਊਗੀ ਵੀਰੇ, ਬੜੇ ਆਰਾਮ ਨਾਲ ਖੁੱਲਾ।
ਚਾਰ ਤੋਂ ਪੰਜ ਦਿਨ।
ਹਾਂ, ਦੁੱਧ ਵੀਰੇ ਸਤਾਈ ਅਠਾਈ ਕਿਲੋ ਨਾਰਮਲੀ ਦੁੱਧ ਦੇਈ ਜਾਣਾ ਵੀਰੇ ਖੁੱਲਾ ਇਹਨੇ।
ਕੀ ਰਿਕਾਰਡ ਆ ਬਾਈ ਵੈਸੇ ਦੁੱਧ ਦਾ? ਸਤਾਈ ਤੋਂ ਅਠਾਈ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਹਾਂ
ਢਿੱਲਾਂ ਬੜੀਆਂ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਥਣ ਬੜਾ ਚੰਗਾ ਲੱਗਿਆ ਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਤੇ ਕੱਦ ਵੱਡ ਵੀ ਚੰਗਾ, ਰੰਗ ਰੂਪ ਵੀ ਚੰਗਾ।
ਹਾਂ, ਬਹੁਤ ਜ਼ਿਆਦਾ ਚੰਗੀ ਵੈੜ ਆ ਬਈ।
ਬਾਕੀ ਤੋਰਾ ਤਾਰਾ ਦਿਖਾਣਾ, ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ। ਹਾਂ ਹੂੰ ਕੁਆਲਿਟੀ ਵਾਲੀ ਬੈੜ।
ਹਾਂ ਵੀਰੇ, ਕੁਆਲਿਟੀ ਵਾਲੀ ਵੈੜ ਆ ਵੀਰੇ।
ਆ ਜਾ ਪੁੱਤੇ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਨਾ।
ਬਾ ਵੀਰੇ ਗਰਮੀ ਆ, ਸਿਆਲ ਹੁੰਦਾ ਤਾਂ ਵੈੜ ਨੇ ਦੁੱਗਣਾ ਦੁੱਧ ਦੇਣਾ ਸੀਗਾ ਇੱਦੋਂ।
ਹੂੰ, ਗਰਮੀ ਤੇ ਬਾਈ ਸਿਆਲ ਦਾ ਵੱਟਾ ਪੈ ਜਾਂਦਾ।
ਹੈਂ, ਆ ਜਾ ਪੁੱਤੇ ਬਾਹਰ ਤੁਰ ਪਈ। ਆ ਜਾ ਫਿਰ ਬਾਹਰ।
ਮੁੱਲ ਕੀ ਹੈ ਵੀਰੇ ਇਹਦਾ?
ਇਹਦਾ ਵੀਰੇ ਸੱਤਰ ਹਜ਼ਾਰ ਰੁਪਈਆ ਮਾਨਤਨ ਹੋ ਜਾਊਗਾ।
ਮਾਨਤਾਨ ਹੋ ਜੂ। ਸੱਤਰ ਹਜ਼ਾਰ ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਕਰਮ ਵਾਲੀ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ। ਮੁੱਠੀ ਵਾਲਾ ਥਣ, ਚਵਾਈ ਚੂਗੀ ਚੰਗੀ ਨਿਕਲੂ।
ਠੰਡੀ ਬਹੁਤ ਆ ਬਾਈ, ਜਿੱਥੇ ਮਰਜ਼ੀ ਬੈਠਾ ਰਹੇ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਢਿੱਲਾਂ ਦੇਖੋ ਲੈ, ਵਲ ਬੁਲ ਬਹੁਤ ਪਏ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੁਣਾਂਗੇ। ਮੋੜ ਜਾਓ।
ਬਾਕੀ ਨਾ ਖੁੱਲੀ ਆਈ, ਇਹਨੂੰ ਤੁਰਨਾ ਔਖਾ ਹੋਇਆ ਪਿਆ ਵੀਰੇ ਰਸਤੇ 'ਚ, ਜਿਹੜੀ ਗੱਲ ਆ।
ਠੀਕ ਆ, ਉੱਥੇ ਖੁੱਲੀ ਹੈ।
ਸਾਡੇ ਕੋਲ ਨਾ ਇੱਥੇ ਬੱਝੀ ਜੀ ਪਈ ਆ ਬੈੜ।
ਹੂੰ, ਖੁੱਲੀ ਆਈ ਆ ਬਾਈ ਕਹਿੰਦਾ ਫਾਰਮ ਚੋਂ ਆਈ ਆ ਬਾਈ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਵੀਰੇ।
ਬਸ
ਨਗ ਭਰਾ ਕੋਲੇ ਸੀਗੇ ਬਾਈ ਚਾਰ, ਚਾਰ ਹੀ ਦਿਖਾਤੇ। ਜਰਸੀ ਗਾਵਾਂ ਵੀ ਬਹੁਤ ਚੰਗੀਆਂ ਨੇ, ਤਾਜੀ ਸੂਈ ਬੈੜ ਬਹੁਤ ਚੰਗੀ ਆ, ਲੇਵਾ ਲੂਵਾ ਕਮਾਲ, ਬੱਚਾ ਮਗਰ ਵੱਛੀ ਆ, ਤੇ ਆਹ ਬੈੜ ਵੀ ਚੰਗੀ ਆ। ਹਜੇ ਬਾਈ ਇਹਦੇ ਦਿਨ ਦੱਸਦਾ ਕਈ ਲੈਂਦੀ ਆ, ਆਰਡਰ ਆ ਬਈ ਇਹਨੇ ਇੰਨਾ ਹੀ ਹੋਰ ਤਿਆਰ ਕਰ ਲੈਣਾ। ਆ ਵੀ ਬੈੜ ਤਿੰਨ ਨੰਬਰ ਵਾਲੀ ਕੱਚੀ ਕੱਚੀ ਆ, ਲੈ ਲੇਵਾ ਦੇਖੋ ਬਾਈ।
ਜਿਹੜਾ ਮਰਜ਼ੀ ਲੈ ਲੈ ਵੀਰੇ, ਨਫਾ ਹੋਊਗਾ ਵੈੜ 'ਚ ਬਾਈ, ਜਿਹੜਾ ਮਰਜ਼ੀ ਬੰਦਾ ਲੈ ਜੇ।
ਹੂੰ, ਸਹੀ ਗੱਲ ਆ ਬਾਈ,
ਹਾਂ, ਬਾਕੀ ਚੰਗੀਆਂ ਵੀਰੇ ਵੈੜਾਂ, ਵਧੀਆ ਸਾਫ ਸੁਥਰੀਆਂ।
ਸਹੀ ਗੱਲ ਆ। ਲੈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।